ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੋਗ 'ਚ। ਤੇ ਅੱਜ ਆਪਾਂ ਤੁਹਾਨੂੰ ਇੱਕ ਖੁਸ਼ਖਬਰੀ ਦੇਣ ਜਾ ਰਹੇ ਹਾਂ। ਆਪਾਂ ਸ਼ੁਰੂ ਕਰ ਰਹੇ ਹਾਂ ਜੀ ਨਵਾਂ ਬਿਜ਼ਨਸ ਆਪਣਾ, ਤੇ ਉਹ ਤੁਹਾਨੂੰ ਅੱਜ ਦਿਖਾਣੇ ਆ ਆਪਾਂ ਆਪਾਂ ਕਿਹੜਾ ਬਿਜ਼ਨਸ ਸਟਾਰਟ ਕਰ ਰਹੇ ਹਾਂ। ਇਸ ਲੋਕੇਸ਼ਨ ਤੇ ਆਪਾਂ ਆਪਣਾ ਨਵਾਂ ਬਿਜ਼ਨਸ ਸਟਾਰਟ ਕਰਨ ਜਾ ਰਹੇ ਹਾਂ। ਉੱਪਰ ਆਪਣਾ ਇਮੀਗ੍ਰੇਸ਼ਨ ਹੈ, ਟਰਾਈਡੈਂਟ ਇਮੀਗ੍ਰੇਸ਼ਨ ਦੇ ਨਾਂ ਤੇ, ਜੋ ਕਿ ਆਪਣਾ ਚਾਰ ਪੰਜ ਸਾਲ ਤੋਂ ਚੱਲ ਰਿਹਾ ਹੈ। ਤੇ ਇਮੀਗ੍ਰੇਸ਼ਨ ਆਪਣਾ ਫਸਟ ਫਲੋਰ ਤੇ ਹੈ ਤੇ ਗਰਾਊਂਡ ਫਲੋਰ ਤੇ ਪਹਿਲਾਂ ਜਿਮ ਸੀ ਤੇ ਜਿਮ ਸ਼ਿਫਟ ਹੋ ਗਈ ਇੱਥੋਂ। ਸੋ ਆਪਾਂ ਜਿਹੜਾ ਹਾਲ ਹੈ, ਹਾਲ ਰੈਂਟ ਤੇ ਲੈ ਕੇ ਤੇ ਇੱਥੇ ਆਪਾਂ ਸਨੂਕਰ ਦਾ ਤੇ ਪੂਲ ਦਾ ਆਪਾਂ ਕਲੱਬ ਸ਼ੁਰੂ ਕਰਨ ਜਾ ਰਹੇ ਹਾਂ। ਅੰਦਰ ਚਲੋ, ਅੰਦਰ ਜਾ ਕੇ ਤੁਹਾਨੂੰ ਦਿਖਾਣੇ ਆ ਟੇਬਲਸ ਵਗੈਰਾ। ਆ ਦੇਖੋ, ਸਨੂਕਰ ਦੇ ਟੇਬਲ ਫਿੱਟ ਹੋ ਰਹੇ ਆ। ਕੱਲ੍ਹ ਆਪਾਂ ਲੈ ਕੇ ਆਏ ਸੀ ਸਮਾਨ ਸਾਰਾ ਤੇ ਕੱਲ੍ਹ ਦੇ ਟੇਬਲ ਫਿੱਟ ਹੋ ਰਹੇ ਆ। ਹੁਣ ਇੱਕ ਟੇਬਲ ਫਿੱਟ ਹੋ ਚੁੱਕਾ ਹੈ ਤੇ ਦੂਸਰਾ ਟੇਬਲ ਭਾਜੀ ਫਿੱਟ ਕਰ ਰਹੇ ਆ, ਤੇ ਭਾਜੀ ਕੰਪਨੀ ਵੱਲੋਂ ਆਏ ਆ ਟੇਬਲ ਫਿੱਟ ਕਰਨ। ਤੇ ਦੋ ਟੇਬਲ ਸਨੂਕਰ ਦੇ ਹੋ ਗਏ, ਇੱਕ ਟੇਬਲ ਆਹ ਹੋ ਗਿਆ ਜੋ ਫਿੱਟ ਹੋ ਰਿਹਾ ਤੇ ਇੱਕ ਜਿਹੜਾ ਟੇਬਲ ਪੂਰਾ ਰੈਡੀ ਹੈ, ਇੱਕ ਸਨੂਕਰ ਦਾ ਟੇਬਲ ਉਹ ਹੋ ਗਿਆ। ਤੇ ਇੱਕ ਆਪਾਂ ਇਹ ਪੂਲ ਦਾ ਟੇਬਲ, ਛੋਟਾ ਟੇਬਲ ਹੁੰਦਾ ਹੈ, ਇੱਕ ਆਹ ਟੇਬਲ ਲੈ ਕੇ ਆਏ ਆ। ਇਸ ਜਗ੍ਹਾ ਤੇ ਖਾਲੀ, ਆਹ ਜਿਹੜੀ ਖਾਲੀ ਜਗ੍ਹਾ ਤੁਸੀਂ ਦੇਖਦੇ ਹੋ, ਇੱਥੇ ਆਪਾਂ ਇਨ ਫਿਊਚਰ ਇੱਕ ਦੋ ਮਹੀਨਿਆਂ ਦੇ ਵਿੱਚ ਸਨੂਕਰ ਦਾ ਇੱਕ ਟੇਬਲ ਹੋਰ ਲਗਾਵਾਂਗੇ। ਤੇ ਬਾਕੀ ਐਲ ਈ ਡੀ ਪੈਨਲ ਉੱਪਰ ਲੱਗੇ ਹੋਏ ਆ ਸਨੂਕਰ ਦੇ ਟੇਬਲ ਦੇ ਉੱਪਰ। ਜਿਹੜਾ ਪੂਲ ਦਾ ਟੇਬਲ ਹੈ, ਉਹਦੇ ਉੱਪਰ ਇੱਦਾਂ ਦੀਆਂ ਲਾਈਟਸ ਆਉਂਦੀਆਂ। ਆਪਾਂ ਨੂੰ ਇੱਕ ਸਿਰਫ ਖਾਲੀ ਹਾਲ ਮਿਲਿਆ ਸੀ। ਜਿੰਨਾ ਵੀ ਅੰਦਰ ਡਿਜ਼ਾਈਨਿੰਗ ਤਿਆਰ ਕੀਤੀ ਹੈ, ਇਹ ਆਪਾਂ ਆਰਕੀਟੈਕਟ ਤੋਂ ਪੁੱਛ ਕੇ ਉਹਨਾਂ ਦੇ ਹਿਸਾਬ ਨਾਲ ਤਿਆਰ ਕੀਤੀ ਸਾਰੀ। ਇਸ ਸਾਈਡ ਲਾਈਟਸ ਵਗੈਰਾ ਉੱਪਰ ਵੀ ਹੈ, ਆ ਵਾਇਰ ਟਰੇ ਦੇ ਉੱਪਰ ਲਾਈਟਸ ਲੱਗੀਆਂ ਹੋਈਆਂ। ਤੇ ਬਾਕੀ ਸੀ ਸੀ ਟੀ ਵੀ ਆਪਾਂ ਫਿੱਟ ਪਹਿਲਾਂ ਹੀ ਕਰਵਾ ਲਏ ਸੀ, ਕਿਉਂਕਿ ਗੇਮ ਦੇ ਵਿੱਚ ਸੀ ਸੀ ਟੀ ਵੀ ਜ਼ਰੂਰੀ ਹੈ ਫਾਉਲ ਵਗੈਰਾ ਦੇਖਣ ਲਈ। ਤੇ ਹਰ ਟੇ- ਹਰ ਇੱਕ ਟੇਬਲ ਦੇ ਉੱਪਰ ਆਪਾਂ ਸੀ ਸੀ ਟੀ ਵੀ ਲਗਾਇਆ ਹੋਇਆ ਹੈ, ਆਹ ਤੁਸੀਂ ਦੇਖ ਸਕਦੇ ਹੋ। ਬਾਕੀ ਤਿਆਰੀ ਜ਼ੋਰਾਂ ਤੇ ਆ। ਕੋਸ਼ਿਸ਼ ਇਹੀ ਹੈ ਕਿ ਇੱਕ ਅੱਧੇ ਦਿਨ 'ਚ ਕੰਪਲੀਟ ਕਰਕੇ ਤੇ ਸਟਾਰਟ ਕਰ ਦਈਏ ਕੰਮ। ਇਹ ਆਪਣਾ ਹਾਲ ਹੈ ਜੀ, ਜਿੱਥੇ ਆਪਾਂ ਟੇਬਲ ਫਿੱਟ ਕੀਤੇ ਆ ਸਨੂਕਰ ਦੇ। ਤੇ ਲੋਕੇਸ਼ਨ ਆਪਣੀ ਹੈਗੀ ਹੈ ਜੀ outside Multani gate, circular road, Ferozepur city, ਸ਼ਹਿਰ ਵਾਲੇ ਰੇਲਵੇ ਸਟੇਸ਼ਨ ਦੇ, ਫਿਰੋਜ਼ਪੁਰ ਸਿਟੀ ਵਾਲੇ ਰੇਲਵੇ ਸਟੇਸ਼ਨ ਦੇ ਬਿਲਕੁਲ ਨਜ਼ਦੀਕ। ਤੇ ਇਸ ਸਾਈਡ ਆਪਾਂ ਬਣਾਈ ਸੀ ਕਿਚਨ। ਕਿਚਨ ਦੀ ਹੱਲੇ ਤਿਆਰੀ ਹੋਣੀ ਹੈ, ਉਹ ਵੀ ਇੱਕ ਅੱਧੇ ਦਿਨ ਚ ਆਪਾਂ ਸਟਾਰਟ ਕਰ ਦਾਂਗੇ, ਕੰਟੀਨ ਟਾਈਪ। ਤੇ ਇਸ ਸਾਈਡ ਬੈਕ ਸਾਈਡ ਤੇ ਵਾਸ਼ਰੂਮਸ ਵਗੈਰਾ ਆ, ਲਾਈਟਾਂ ਉੱਪਰ ਲੱਗੀਆਂ ਹੋਈਆਂ। ਤੇ ਪੂਲ ਟੇਬਲ ਦੇ ਉੱਪਰ ਲਾਈਟਾਂ ਲੱਗੀਆਂ ਜੀ। ਤੇ ਇਸ ਸਾਈਡ ਸਨੂਕਰ ਟੇਬਲ ਦੇ ਉੱਪਰ ਆਪਣੀਆਂ ਲੱਗੀਆਂ ਜੀ ਐਲ ਈ ਡੀ ਪੈਨਲ। ਪਹਿਲਾਂ ਜਿਹੜੀਆਂ ਆਉਂਦੀਆਂ ਸੀ ਸਨੂਕਰ ਟੇਬਲ ਦੇ ਉੱਪਰ ਵੀ ਇੱਦਾਂ ਦੀਆਂ ਲਾਈਟਾਂ ਆਉਂਦੀਆਂ ਸੀ ਇਸ ਟਾਈਪ ਦੀਆਂ, ਬਟ ਆਪਾਂ ਟੇਬਲ ਜਿਹੜੇ ਆ ਇੰਪੋਰਟ ਕਰਵਾਏ ਆ ਤੇ ਆਪਾਂ ਨੂੰ ਇਹਦੇ ਨਾਲ ਦੀਆਂ ਲਾਈਟਸ ਮਿਲੀਆਂ। ਬਾਕੀ ਟੇਬਲ ਆਪਣਾ ਇੱਕ ਫਿੱਟ ਹੋ ਗਿਆ। ਮੁੰਡੇ ਖੇਡ ਕੇ ਲੈਵਲ ਚੈੱਕ ਕਰ ਰਹੇ ਟੇਬਲ ਦਾ ਕਿ ਲੈਵਲ ਬਿਲਕੁਲ ਸਹੀ ਹੈ, ਕਿਉਂਕਿ ਇਹਦੇ 'ਚ ਸਾਰੀ ਗੇਮ ਹੀ ਲੈਵਲ ਦੀ ਹੈ।
ਕੋਸ਼ਿਸ਼ ਇਹੀ ਹੈ ਸ਼ਾਮ ਤੱਕ ਆਪਣਾ ਦੂਸਰਾ ਟੇਬਲ ਵੀ ਅੱਜ ਫਿੱਟ ਹੋ ਜਾਏਗਾ, ਉਸ ਤੋਂ ਬਾਅਦ ਪੂਲ ਵੀ ਆਪਣਾ ਕੰਪਲੀਟ ਹੋ ਕੇ ਤੇ ਕੱਲ੍ਹ ਨੂੰ ਸ਼ਾਇਦ ਅਸੀਂ ਓਪਨਿੰਗ ਕਰ ਦਈਏ। ਬਾਕੀ ਜੇ ਥੋੜ੍ਹਾ ਬਹੁਤਾ ਕੰਮ ਰਹਿ ਗਿਆ ਤਾਂ ਫਿਰ ਆਪਾਂ ਪਰਸੋਂ ਨੂੰ ਓਪਨਿੰਗ ਕਰਾਂਗੇ, ਯਾਨੀ ਕਿ ਅੱਜ ਹੈਗੀ ਦਸ ਤਰੀਕ, ਗਿਆਰਾਂ ਜਾਂ ਬਾਰਾਂ ਤਰੀਕ ਦੀ ਓਪਨਿੰਗ ਆਪਣੀ ਹੋ ਜਾਏਗੀ। ਸਾਨੂੰ ਤਕਰੀਬਨ ਪੱਚੀ ਦਿਨ ਹੋ ਗਏ ਆ ਸਾਰਾ ਹਾਲ ਤਿਆਰ ਕਰਦਿਆਂ ਨੂੰ, ਅਤੇ ਪੰਦਰਾਂ ਤਰੀਕ ਪੰਦਰਾਂ ਜਨਵਰੀ ਨੂੰ ਆਪਾਂ ਨੂੰ ਹਾਲ ਦੀਆਂ ਕੀਜ਼ ਮਿਲੀਆਂ ਸੀ। ਉਸ ਤੋਂ ਬਾਅਦ ਮਿਸਤਰੀ ਲੱਗੇ ਹੋਏ ਆ, ਉਸ ਤੋਂ ਬਾਅਦ ਤਿਆਰੀ ਪੂਰੀ ਚੱਲ ਰਹੀ ਹੈ ਅਤੇ ਸਾਰਾ ਕੁਛ ਕਰਕੇ, ਸਾਰੇ ਕੰਮ ਵਗੈਰਾ ਕਰਕੇ, ਬਿਜਲੀ ਦਾ, ਇਸ ਸਾਈਡ ਜਿਪਸਮ ਦਾ ਜੋ ਵੀ ਕੰਮ ਹੈ, ਡਿਜ਼ਾਇਨਿੰਗ ਵਗੈਰਾ ਕਰਕੇ ਉਸ ਤੋਂ ਬਾਅਦ ਆਪਾਂ ਟੇਬਲ ਲੈ ਕੇ ਆਏ ਹਾਂ। ਅਤੇ ਟੇਬਲ ਆਪਣੇ ਆਏ ਆ ਕੱਲ੍ਹ, ਕੱਲ੍ਹ ਦੀ ਟੇਬਲਾਂ ਦੀ ਫਿਟਿੰਗ ਚੱਲ ਰਹੀ ਹੈ। ਬਾਕੀ ਨੀਚੇ ਤੁਸੀਂ ਦੇਖੋ, ਨੀਚੇ ਆਪਾਂ ਮੈਟਿੰਗ ਕਰਵਾਤੀ ਸੀ ਕਿਉਂਕਿ ਬੋਲ ਜਿਹੜੀ ਹੈ ਇਹ ਬੋਲ ਪੱਥਰ ਦੀ ਹੁੰਦੀ ਹੈ, ਜੇ ਬੋਲ ਟਾਇਲ 'ਤੇ ਡਿੱਗੇਗੀ ਟਾਇਲ ਵੀ ਟੁੱਟ ਸਕਦੀ ਜਾਂ ਬੋਲ 'ਤੇ ਵੀ ਇੰਪੈਕਟ ਆ ਸਕਦਾ। ਸੋ ਆਪਾਂ ਨੀਚੇ ਮੈਟਿੰਗ ਕਰਵਾਈ ਹੋਈ ਹੈ, ਜੇ ਮੰਨ ਲਓ ਬੋਲ ਡਿੱਗੇ ਮੈਟ 'ਤੇ ਤੇ ਬੋਲ 'ਤੇ ਕੋਈ ਇੰਪੈਕਟ ਨਹੀਂ ਆਏਗਾ। ਮੁੰਡੇ ਖੇਡ ਰਹੇ ਆ ਟੇਬਲ ਦਾ ਲੈਵਲ ਚੈੱਕ ਕਰਨ ਲਈ। ਦੂਸਰਾ ਟੇਬਲ ਵੀ ਤਕਰੀਬਨ ਤਕਰੀਬਨ ਫਿੱਟ ਹੋ ਗਿਆ ਤੇ ਟਾਈਮ ਹੋ ਗਿਆ ਜੀ ਰਾਤ ਦੇ ਦਸ ਵੱਜ ਗਏ ਆ ਤੇ ਮੁੰਡੇ ਦੇਖੋ ਖੇਡਣ ਆਏ ਹੋਏ ਆ, ਖੇਡਣ ਲਈ ਆਪਣੀ ਵਾਰੀ ਦੀ ਵੇਟ 'ਚ ਬੈਠੇ ਹੋਏ ਇੱਥੇ ਸਾਰੇ। ਤੇ ਦੂਸਰਾ ਟੇਬਲ ਜਦੋਂ ਕਲੀਅਰ ਹੋ ਗਿਆ ਫਿਰ ਦੋ ਤਿੰਨ ਜਣੇ ਇਹਦੇ ਤੇ ਖੇਡ ਲੈਣਗੇ, ਬਾਕੀ ਜਿੰਨੇ ਪੂਲ ਖੇਡਣਾ ਪੂਲ ਖੇਡ ਲਏਗਾ। ਅੱਜ ਪੂਲ ਵੀ ਫਿੱਟ ਹੋ ਜਾਏਗਾ ਬਾਰਾਂ ਇੱਕ ਵਜੇ ਤੱਕ ਰਾਤ ਦੇ। ਲਾਈਟਾਂ ਵਗੈਰਾ ਸਾਰੀਆਂ ਜਗਦੀਆਂ ਪਈਆਂ ਉੱਪਰ ਪੈਨਲ ਵਾਲੀਆਂ ਆ, ਤੁਸੀਂ ਦੇਖੋ ਮੁੰਡੇ ਖੇਡਦੇ। ਮਾਰਕੀਟ ਤਕਰੀਬਨ ਤਕਰੀਬਨ ਬੰਦ ਹੋ ਚੁੱਕੀ ਤੇ ਆਪਣੇ ਹੱਲੇ ਉਹ ਫਿਟਿੰਗ ਚੱਲਦੀ ਪਈ ਅੰਦਰ, ਬਾਰਾਂ ਇੱਕ ਵਜੇ ਤੱਕ ਫਿਟਿੰਗ ਚੱਲੇਗੀ, ਉਸ ਤੋਂ ਬਾਅਦ ਫਿਰ ਆਪਾਂ ਵੀ ਕਲੋਜ਼ ਕਰ ਦਾਂਗੇ। ਤਿਆਰੀ ਕਰਦੇ ਕਰਦੇ ਤਕਰੀਬਨ ਰਾਤ ਦੇ ਬਾਰਾਂ ਵੱਜ ਗਏ ਆ ਤੇ ਹੱਲੇ ਵੀ ਟੇਬਲਾਂ ਦੀ ਥੋੜ੍ਹੀ ਸੈਟਿੰਗ ਰਹਿੰਦੀ ਹੈ। ਦੋ ਸਨੂਕਰ ਵਾਲੇ ਟੇਬਲ ਰੈਡੀ ਹੋ ਗਏ ਆ, ਪੂਲ ਵਾਲਾ ਟੇਬਲ ਰਹਿ ਗਿਆ ਤੇ ਉਹ ਰੈਡੀ ਕਰਵਾ ਕੇ ਉਸ ਤੋਂ ਬਾਅਦ ਫਿਰ ਆਪਾਂ ਘਰ ਵੱਲ ਨੂੰ ਚੱਲਦੇ ਹਾਂ। ਸਨੂਕਰ ਦੇ ਦੋਨੋਂ ਟੇਬਲ ਰੈਡੀ ਹੋ ਗਏ ਆ, ਇੱਕ ਤੇ ਕਵਰ ਪਾ ਕੇ ਤੇ ਦੂਸਰੇ ਦਾ ਲੈਵਲ ਚੈੱਕ ਹੋ ਰਿਹਾ। ਤੇ ਉੱਧਰ ਪੂਲ ਦੇ ਟੇਬਲ ਨੂੰ ਫਿੱਟ ਕਰਨ ਦੀ ਤਿਆਰੀ ਹੋ ਰਹੀ ਹੈ, ਬਾਕੀ ਥੋੜ੍ਹੀ ਸਫਾਈ ਕਰਨ ਵਾਲੀ ਰਹਿ ਗਈ ਹੈ।
ਥੋੜ੍ਹੀ ਸਫਾਈ ਕਰਵਾ ਕੇ ਤੇ ਬਾਅਦ ਕੋਸ਼ਿਸ਼ ਕਰਾਂਗੇ ਕਿ ਮਾਰਨਿੰਗ ਆਪਾਂ ਸਨੂਕਰ ਦੀ ਓਪਨਿੰਗ ਕਰ ਦਈਏ। ਤੇ ਇਹਦੇ ਨਾਲ ਹੀ ਆਪਾਂ ਅੱਜ ਦਾ ਵਲੋਗ ਆਪਣਾ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਨਵੇਂ ਵਲੋਗ ਦੇ ਵਿੱਚ। ਗੁੱਡ ਬਾਏ, ਸਤਿ ਸ਼੍ਰੀ ਅਕਾਲ।